ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੀ ਹਾਂ ਜੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਹੈ ਜੀ ਆਪਣੀ ਬੱਚਿਆਂ ਦੀ ਨਜ਼ਰ ਉਤਾਰਨ ਵਾਸਤੇ, ਵੀ ਆਪਾਂ ਕਿਸ ਤਰ੍ਹਾਂ ਆਪਣੇ ਬੱਚੇ ਦੀ ਨਜ਼ਰ ਉਤਾਰ ਸਕਦੇ ਹਾਂ ਜੀ। ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਬਹੁਤ ਮਤਲਬ ਵਧੀਆ ਵੀਡੀਓ ਹੈ ਜੀ ਇਹ। ਕਈ ਮਾਵਾਂ ਨੂੰ ਟੈਨਸ਼ਨ ਹੋ ਜਾਂਦੀ, ਸਾਡੇ ਬੱਚੇ ਰੋਂਦੇ ਆ ਨਾ, ਵੀ ਅਸੀਂ ਹੁਣ ਕੀ ਕਰੀਏ, ਕਿਸ ਤਰ੍ਹਾਂ ਨਜ਼ਰ ਉਤਾਰੀਏ। ਆਪਾਂ ਚਾਹ ਪੱਤੀ ਵੀ ਛੁਪਾ ਲੈਂਦੇ ਤਾਂ ਵੀ ਨਹੀਂ ਬੱਚਾ ਰੋਣੋਂ ਹਟਦਾ, ਅਤੇ ਮਿਰਚਾਂ ਵੀ ਛੁਪਾ ਲੈਂਦੇ ਹਾਂ ਤਾਂ ਵੀ ਨਹੀਂ ਬੱਚਾ ਰੋਣੋਂ ਹਟਦਾ। ਕਿ ਕਈ ਵਾਰ ਬੱਚੇ ਨੂੰ ਨਜ਼ਰ ਇੰਨੀ ਜ਼ਿਆਦਾ ਬੁਰੀ ਲੱਗੀ ਵੀ ਹੁੰਦੀ ਹੈ, ਬੱਚਾ ਰੋਈ ਹੋ ਜਾਂਦਾ ਹੈ। ਜ਼ਿਆਦਾਤਰ ਛੋਟੇ ਬੱਚਿਆਂ ਦਾ ਹੁੰਦਾ ਜੀ ਕਿ ਛੋਟੇ ਬੱਚੇ ਜ਼ਿਆਦਾਤਰ ਬਹੁਤ ਜਿੱਦ ਕਰਦੇ ਨੇ, ਰੋਂਦੇ ਨੇ, ਹੈ ਨਾ, ਚੁੱਪ ਨਹੀਂ ਕਰਦੇ। ਅਤੇ ਮੈਂ ਜੀ ਤੁਹਾਨੂੰ ਦੋ ਤਰੀਕੇ ਦੱਸੂਗੀ, ਬਹੁਤ ਹੀ ਸੌਖੇ ਤਰੀਕੇ ਨੇ ਜੀ ਉਹ। ਮੈਂ ਖੁਦ ਅਪਣਾਏ ਹੋਏ ਨੇ ਆਪਣੇ ਬੱਚੇ ਪਰ। ਮੇਰਾ ਬੱਚਾ ਬਹੁਤ ਜ਼ਿਆਦਾ ਰੋਂਦਾ, ਕਈ ਵਾਰ ਰਾਤ ਨੂੰ ਵੀ ਕਈ ਵਾਰ ਇੰਨਾ ਜ਼ਿਆਦਾ ਹੁਣ ਰੋਂਦਾ ਸੀ ਨਾ, ਅਤੇ ਮੈਨੂੰ ਇਹ ਹੁੰਦਾ ਸੀ ਮੈਂ ਕੀ ਕਰਾਂ। ਮੈਨੂੰ ਨਾ ਫਿਰ ਖੁਦ ਸਾਡੇ ਘਰ 'ਚ ਬਜ਼ੁਰਗ ਨੇ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਤੁਸੀਂ ਨਾ ਵੀ ਆਹ ਦੋ ਤਰੀਕੇ ਅਪਣਾ ਲਾ, ਵੀ ਬੱਚਾ ਤੇਰਾ ਜਮੇ ਨਹੀਂ ਰੋਊਗਾ। ਮੈਂ ਖੁਦ ਇਹ ਤਰੀਕੇ ਅਪਣਾਏ ਹੋਏ ਨੇ, ਜਦ ਵੀ ਮੇਰਾ ਬੱਚਾ ਰੋਂਦਾ ਹੈ ਮੈਂ ਇਹੀ ਤਰੀਕਾ ਅਪਣਾਉਂਦੀ ਹਾਂ। ਤਾਂ ਤੁਸੀਂ ਵੀ ਇਹ ਤਰੀਕਾ ਅਪਣਾ ਕੇ ਦੇਖਿਓ ਜੀ, ਬਹੁਤ ਵਧੀਆ ਤਰੀਕਾ ਇਹ। ਬੱਚਾ ਰੋਂਦਾ ਰੋਂਦਾ ਜਦੇ ਚੁੱਪ ਹੋ ਜਾਊਗਾ ਜੀ। ਅਤੇ ਮੈਂ ਤੁਹਾਨੂੰ ਦੱਸਦੀ ਹਾਂ ਜੀ ਕੀ ਕਰਨਾ। ਸਭ ਤੋਂ ਪਹਿਲਾਂ ਜੀ ਤਰੀਕਾ ਹੈ ਜੀ ਇੱਕ ਵੀ ਆਪਾਂ ਨੇ ਨੂਣ ਲੈ ਲੈਣਾ, ਇੱਕ ਚਮਚ ਨੂਣ ਲੈ ਲਿਆ ਜੀ। ਉਹ ਆਪਣੇ ਬੱਚੇ ਪਰ ਨੂੰ 7 ਵਾਰੀ ਛੁਪਾ ਲੈਣਾ। 7 ਵਾਰ ਛੁਪਾ ਕੇ ਉਹਨੂੰ ਨਾ ਟੋਇਲਟ ਵਾਲੀ ਸੀਟ ਦੇ ਵਿੱਚ ਸਿੱਟ ਦੇਣਾ। ਉੱਪਰੋਂ ਨਾ ਇੱਕ ਬਾਲਟੀ ਜਾਂ ਕੱਪ ਪਾਣੀ ਦਾ ਡੋਲ੍ਹ ਦਿਓ। ਮਤਲਬ ਉਹਨੂੰ ਪਾਣੀ ਜਾਂ ਕੱਪ ਬਾਲਟੀ ਆਪਾਂ ਡੋਲੂਗੇ ਨਾ, ਫਿਰ ਕਹਿ ਦੇ ਬੁਰੀ ਨਜ਼ਰ ਵਾਲਿਆ ਤੇਰਾ ਮੂੰਹ ਕਾਲਾ। ਇਹ ਤਰੀਕਾ ਜੀ ਤੁਸੀਂ ਕਰਕੇ ਦੇਖਿਓ, ਬੱਚਾ ਰੋਂਦਾ ਰੋਂਦਾ ਜਦੇ ਚੁੱਪ ਹੋ ਜਾਊਗਾ। ਅਤੇ ਉਸ ਤੋਂ ਬਾਅਦ ਜੇ ਮਤਲਬ ਇਹ ਨਹੀਂ ਕਰਨਾ ਤਾਂ ਦੂਜਾ ਤਰੀਕਾ ਹੈ ਜੀ, ਆਪਾਂ ਨੇ ਨਾ ਬੱਤੀ ਲੈ ਲੈਣੀ ਆ, ਰੂਈ ਦੀ ਬੱਤੀ ਲੈ ਲਈ, ਉਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਡੁਬੋ ਕੇ ਬੱਚੇ ਵੱਲੋਂ 7 ਵਾਰੀ ਛੁਪਾ ਲੈਣੀ ਹੈ ਜੀ। ਛੁਪਾ ਕੇ ਨਾ ਉਹਨੂੰ ਗੈਸ 'ਤੇ ਜਾਂ ਮਤਲਬ ਚੁੱਲ੍ਹੇ 'ਚ ਜੋ ਜੋ ਜਦ ਵੀ ਆਪਾਂ ਅੱਗ ਬਾਲਦੇ ਹਾਂ ਨਾ, ਉਹਦੇ 'ਤੇ ਇਹ ਕਰਕੇ ਦੇਖਿਓ ਜੀ, ਬਹੁਤ ਸੌਖੇ ਤਰੀਕੇ ਨੇ, ਬੱਚਾ ਜਦੇ ਰੋਂਦਾ ਰੋਂਦਾ ਚੁੱਪ ਹੋ ਜਾਂਦਾ। ਮੈਂ ਖੁਦ ਇਹ ਤਰੀਕੇ ਵਰਤਦੀ ਹਾਂ ਜੀ, ਅਤੇ ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਨਾ। ਕਈ ਵਾਰ ਛੋਟੇ ਬੱਚੇ ਹੁੰਦੇ ਆ, ਨਹੀਂ ਚੁੱਪ ਕਰਦੇ, ਰੋਣੋਂ ਹਟਦੇ, ਤਾਂ ਇਹ ਮੇਰੀ ਭੈਣਾਂ ਇਹ ਤਰੀਕੇ ਜ਼ਰੂਰ ਅਪਣਾ ਕੇ ਦੇਖਿਓ, ਬਹੁਤ ਸੌਖੇ ਤਰੀਕੇ ਨੇ, ਬੱਚਾ ਜਦੇ ਰੋਂਦਾ ਰੋਂਦਾ ਚੁੱਪ ਹੋ ਜਾਂਦਾ ਹੈ। ਅੱਜ ਦੀ ਵੀਡੀਓ ਜੀ ਮੇਰੀ ਇੰਨੀ ਕੁ ਤੀ, ਅਤੇ ਹੋ ਸਕੇ ਜੇ ਤੁਹਾਨੂੰ ਮੇਰੀ ਵੀਡੀਓ ਅੱਜ ਦੀ ਪਸੰਦ ਆਈ, ਜੇ ਤੁਹਾਨੂੰ ਅੱਜ ਦੀ ਵੀਡੀਓ ਜੀ ਮੇਰੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਮੈਂ ਤੁਹਾਡੇ ਵਾਸਤੇ ਨਵੀਂ ਨਵੀਆਂ ਵੀਡੀਓ ਲਿਆਉਂਦੀ ਰਹਾਂ। ਤਾਂ ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰਿਓ ਜੀ। ਧੰਨਵਾਦ।